ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੇ ਸਾਰੇ ਜਣੇ ਠੀਕ ਹੋਵੋਗੇ ਵਧੀਆ ਹੋਵੋਗੇ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ ਅੱਜ ਹੈ ਅੱਜ ਕੀ ਹੈ ਸਾਂਝੀ ਕਿਉਂ ਲੱਗਦੀ ਆ
ਗੋਰਿਆਂ ਦਾ ਕਿਉਂ ਲੱਗਦੀ ਹੈ ਕਿਸੇ ਨੂੰ ਨਹੀਂ ਪਤਾ
ਨਵਰਾਤਰਿਆਂ 'ਚ ਨਵਰਾਤਰਿਆਂ 'ਚ
ਸਾਂਝੀ ਲਾ ਰਹੇ ਆ ਅੱਜ ਨਰਾਤੇ ਕਹਿੰਦੇ ਹੁੰਦੇ ਨੇ ਕੱਲ ਨੂੰ ਪਹਿਲਾਂ ਨਰਾਤਾ ਨਾ ਇਹ ਤਾਂ ਕੱਲ ਨੂੰ ਪਹਿਲਾਂ ਨਰਾਤਾ ਨਰਾਤਿਆਂ ਤੋਂ ਇੱਕ ਦਿਨ ਪਹਿਲਾਂ ਸਾਂਝੀ ਲੱਗ ਜਾਂਦੀ ਆ ਵੈਸੇ ਸ਼ਹਿਰਾਂ ਦੇ ਲੋਕਾਂ ਨੂੰ ਪਤਾ ਨਹੀਂ ਹੋਣਾ ਪਿੰਡਾਂ ਦੇ ਨੂੰ ਸਾਰਿਆਂ ਨੂੰ ਪਤਾ ਦੇਖਦੇ ਰਹੋ ਸਾਂਝੀ ਲਾਉਣ ਲੱਗਿਆ ਗੋਹੇ ਚ ਹੱਥ ਲਵੇੜੇ ਨੇ ਲੈ ਭੈਣੇ ਤੂੰ ਲਾਈ ਨਹੀਂ ਫਟਾਫਟ ਕੇ ਹੱਥ ਲਾ ਦੇ ਉਹ ਗੋਦਾਂ ਨੀ ਚੱਕਣ ਦੀ ਲੋੜ ਤੈਨੂੰ
ਮੇਰੀ ਗੱਲ ਸੁਣ ਗੋਦੀ ਤੇ ਚੱਕਣ ਦੇ ਹੱਥ ਦੱਸ ਯਾਰ ਸਹੀ ਹੈ ਸਹੀ ਹੈ
ਠੀਕ ਆ ਠੀਕ ਆ ਬਸ ਹਾਂ ਸਹੀ ਆ ਸਹੀ ਆ ਲਾ ਉੱਤੇ ਨੂੰ ਕਰਦੀ ਹਰਮਨ ਉੱਧਰ ਦੇਖੀ
ਆਪਣੇ ਗੋਦੀ ਮੈਨੂੰ ਇਹ ਡੰਗਰੇ ਫਰਾਕ ਦੇ ਨਾਲ ਆ ਮੋਢੇ ਦੇ ਨਾਲ ਨਹੀਂ ਸੀ ਲੱਗਣਾ ਹੁੰਦਾ ਚੱਲ ਠੀਕ ਠੀਕ ਆ ਠੀਕ ਆ
ਨਾ ਪਰ ਕੋਈ ਨਾ ਹੁਣ ਠੀਕ ਆ ਨਾਲ ਹੀ ਜੁੜਨੇ ਹਾਂ ਫਿਰ ਪੱਟੇ ਨਹੀਂ ਜਾਣੇ
ਨਾ ਨਾ ਨਾਲ ਨਹੀਂ ਆਉਣੀ ਫਿਰ ਪੱਟੇ ਨਹੀਂ ਆਣੇ ਫਿਰ ਪੱਟੇ ਨਹੀਂ ਆਣੇ ਨਾਲ ਲਾ ਬਸ ਇਹਦਾ ਵਿੱਚ ਉਹਦੇ ਫਿਰ
ਦੇਖੋ ਜੀ ਹੁਣ ਸਾਂਝੀਆਂ ਵੀ ਮੁੱਲ ਦੀਆਂ ਆਉਣ ਲੱਗ ਗਈਆਂ ਘਰੇ ਬਣਾਉਣ ਦੀ ਲੋੜ ਨਹੀਂ ਪੈਂਦੀ ਇਸ ਲਈ ਸਾਂਝੀ ਬਾਜ਼ਾਰੋਂ ਖਰੀਦ ਕੇ ਲਿਆਂਦੀ ਆ ਅਸੀਂ ਇੱਧਰ ਆਹ ਭੈਣ ਖਰੀਦ ਕੇ ਲੈ ਕੇ ਆਈ ਆ ਸਾਡੀ
ਹੂੰ ਸਾਡੇ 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 ਕੋਲ ਇੰਨਾ ਟਾਈਮ ਨਹੀਂ ਸੀਗਾ
ਇਹ ਸਾਡੇ ਮੁੰਡੇ ਦੀ ਸਾਲੀ ਠੀਕ ਆ ਅੱਧੇ ਘਰ ਵਾਲੀ ਇਹ ਹੀ ਕੁਛ ਕਰਦੀ ਆ ਲੈ ਇੱਧਰ ਹੋ ਤੇਰੇ ਘਰ ਵਾਲਾ ਵੀ ਨਾ
ਫਿਰ ਥੱਲੇ ਲਾ ਦੇ ਫਿਰ
ਮਾਰ ਨਹੀਂ ਨਹੀਂ ਉਹ ਨਹੀਂ ਕਹਿੰਦਾ ਕੁਛ
ਗਾਲਾਂ ਕੱਢਣ ਲੱਗ ਜਵੇ ਇਹ ਜੱਗੀ ਹਾਂ ਲੈ ਹੁਣ ਬਰੋਟੇ ਦਾ ਮੂੰਹ ਲਾਵਾਂ ਇੱਥੇ ਹੀ ਲਾਵਾਂ ਨਾ
ਵੋਟਾਂ ਦੀ ਗਿਣਤੀ ਕਰਨੀ ਆ
ਨਾ ਨਾ ਇੱਥੇ ਨਾ ਲੱਗਦਾ ਹੁੰਦਾ ਥੱਲੇ ਇਹਦੇ ਢਿੱਡ ਜਿਹੇ ਤੋਂ
ਇਹ
ਗਏ ਨਹੀਂ ਕਿਤੇ
ਬਾਅਦ ਇੰਨਾ ਕੁ ਲੱਗਦਾ ਹੁੰਦਾ ਇੱਥੇ ਨਹੀਂ ਬਾਹਲਾ ਉੱਚੇ ਚਲੇ ਜਾ ਜੱਗੀ
ਇੱਥੇ ਲਾ ਲਵਾਂ।
ਮੰਮਾ ਦਾ ਘਰ ਵਾਲਾ ਕਿੰਨਾ ਛੋਟਾ ਹੁੰਦਾ
ਥੋੜਾ ਹੋਰ ਘਰ ਵਾਲਾ ਚੱਲ ਲਾ ਦੇ ਫਿਰ।
ਇੱਥੇ ਠੀਕ ਆ ਇਹਨੇ ਹੱਥ ਲਾ
ਘਰ ਹੀ ਹੁੰਦਾ
ਉਹ ਯਾਰ ਲੱਗੀ ਹੋਈ ਸੀ ਪਿਛਲੀ ਵਾਰ ਦੇਖ ਲਓ ਨਿਸ਼ਾਨ
ਇਹ ਪਾਗਲੇ ਘਰ ਵਾਲਾ ਤੋਂ ਹੁੰਦਾ ਬਰੋਟਾ ਇਹਦਾ।
ਬਰੋਟਾ ਕੀ ਹੁੰਦਾ ਕੁਲਵਿੰਦਰ
ਸਾਨੂੰ ਕਮੈਂਟ ਕਰਕੇ ਦੱਸਿਓ ਕਿ ਬਰੋਟਾ ਕੀ ਹੁੰਦਾ
ਪਤਾ ਨਹੀਂ ਯਾਰ ਉਹਨਾਂ ਨੇ ਆਪ ਹੀ ਦਿੱਤਾਗਾ ਉਹ ਕਹਿੰਦਾ ਵੀ
ਤੁਹਾਡੀ ਸ਼ਕਲ ਨਹੀਂ ਦਿਖਾਣੀ
ਤੁਸੀਂ ਨਾ ਵੀਡੀਓ ਨੂੰ ਪੂਰਾ ਦੇਖਿਓ ਇਧਰ ਜਮਦੂਤ ਨੂੰ ਵਿੱਚ ਲੈ ਲਈ ਜਮਦੂਤ ਤੂੰ ਇੱਥੇ ਬੈਠਾ ਕੀ ਕਰਦਾ
ਦੇਖਣਾ
ਗੋਹੇ ਦੀ ਮਸਤੀ ਲੈਂਦਾ
ਲੈ ਹੁਣ ਸੰਭਲ
ਜੱਗੀ ਦੇਖੀ ਉੱਪਰੋਂ
ਠੀਕ ਆ ਠੀਕ ਆ ਸਹੀ ਹੈ ਦੇਖਾ ਬਰੋਟੇ ਦਾ ਥੱਲੇ ਵਾਲਾ ਕੀ ਹੈ ਢਿੱਡ ਦੇ
ਮਾਮੀ ਹਾਂ ਸ਼ਕਲ ਵਿੱਚ ਹੈ।
ਓਏ ਤੂੰ ਬਹਾਨਾ ਨਹੀਂ ਇੱਧਰ ਕਰ
ਇੱਧਰ ਇੱਕ ਵੀਆਈਪੀ ਬੰਦਾ ਬੈਠਾ ਜੀ ਸ਼ਕਲ ਨਹੀਂ ਵਿੱਚ
ਨਹੀਂ ਜੀ ਇਹ ਸਾਡੀ ਸ਼ਕਲ
ਸ਼ਕਲ ਨਹੀਂ ਦਿਖਾਉਣੀ ਇਹਦੀ ਇਹਦੇ
ਇਹ ਦੋ
ਅੰਮੀ ਦੋ ਤਿੰਨ ਮੂੰਹ ਕਿਹੜੇ ਨੇ ਕੁੱਦੂ ਹੁੰਦਾ ਇੱਕ ਤਾਂ ਮਰਾਸੀ ਮਰਾਸੀ ਨਹੀਂ ਹੁੰਦਾ
ਕੱਪੜੇ ਨਹੀਂ ਸਹੀ ਪਾਏ ਹੋਏ ਆ ਲੈ ਇੱਕ ਮਰਾਸੀ ਦਾ ਮਰਾਸਣ ਦਾ ਮੂੰਹ ਇੱਧਰ ਲਾ ਮਰਾਸੀ ਦਾ ਉੱਧਰ ਲਾ
ਗਾਗਾ ਨੀਚੇ ਨੂੰ ਸੜ ਦੇ
ਲੈ ਪੁੱਤ ਦੇਖੀ ਕਰਾਂ ਬਾਅਦ ਚ ਆ ਕੇ ਸਲਾਹਾਂ ਦੇਣਗੀਆਂ ਵੀ ਆਹ ਮਰਾਸੀ ਤੁਸੀਂ ਇੱਥੇ ਲਾਉਣਾ ਸੀ ਇੱਥੇ ਲਾ ਚੱਲ ਆਪਾਂ ਕਿਸੇ ਦੀ ਸਲਾਹ ਮੰਨਣੀ
ਚੱਲ ਤੂੰ
ਉਹ ਬਸ ਕਰ
ਨਹੀਂ
ਇਹਨੂੰ ਇਹਨੂੰ ਲਾਈ ਇਹਨੂੰ ਲਾਈ ਮੈਂ ਦੇਖਦੀ ਹਾਂ
ਟਾਈਮ ਕਿਸੇ ਸਲਾਹ ਤੇ ਸਲਾਹ ਤੇ ਖੜੀ ਹੈ ਕਿਸੇ ਤੇ ਸਲਾਹਕਾਰ ਬੰਦੇ ਦੇ ਕੋਲੇ ਬੈਠੇ
ਖੜਦੇ ਸੂਰਜ ਲਾ ਦਾਂਗੇ ਇੱਥੇ ਅੰਮੀ ਹਨ ਆ ਨਾ ਕੁਲਵਿੰਦਰ
ਉਹ ਤਾਂ ਲੈਦਾ ਲੈਦਾ ਲਾ ਦੇ ਇਹਨੂੰ ਅੰਦਰ ਭੇਜ ਆ ਆਪਦੇ ਮਾਮੇ ਨੂੰ ਅੰਦਰ ਭੇਜ ਦੇ
ਇਹਨੂੰ ਚੁੱਪ ਕਰਵਾ ਤੂੰ ਹੈਲੋ ਹੈਲੋ ਹੈਲੋ
ਇਹਦੀ ਟੀਮ ਨੂੰ ਚਾਹੇ ਬੱਟਾ ਦੇ ਦੇ ਤਾਂ ਨਹੀਂ ਖੜਦੀ
ਨਹੀਂ
ਹੈਲੋ
ਖੜਦੇ ਇਹ ਇਹ ਨਹੀਂ ਪੈਰ ਨਹੀਂ ਰੱਖਿਆ ਕਰਦੇ
ਓਏ ਤੈਂ ਮੇਰੇ
ਪ੍ਰੋਬਲਮ ਹੈ ਖੜ ਜਾ ਇੱਕ ਮਿੰਟ ਇਹਦੇ ਕਿੱਥੇ ਚੱਕ ਤੋੜਦਾ
ਇੱਕ ਤਾਂ ਸਾਡਾ ਇਹ ਕੰਮ ਤੋੜਤਾ ਤੋੜ ਨਾ ਦਿਓ ਕੁਛ
ਜੇ ਜੇ ਨਹੀਂ ਹੱਥ ਜਾਂਦਾ ਮੈਂ ਲਾ ਦਿੰਦਾ ਉੱਤੇ ਕੋਈ ਨੀ।
ਨਹੀਂ ਨਹੀਂ ਕੋਈ ਨਾ ਲਾ ਰਹੀ
ਗੋਦੀ ਚੱਕ ਲੈ ਥਾਲੀ ਨੂੰ ਇਹ ਜੀ ਕਿਹੜੀ ਗੱਲ ਅੰਮੇ ਗੋਹਾ ਨਹੀਂ ਮਾੜਾ ਜਿਹਾ ਆ ਵੜ
ਨਹੀਂ ਮੈਂ ਲਾ ਦਿੰਦਾ ਉੱਤੇ ਮੇਰਾ ਹੱਥ ਉਹ ਉੱਤੇ
ਚੱਲ
ਤੂੰ ਨਾ ਲਾ ਗੋਹਾ ਇਹਨੂੰ ਕਹਿ ਦੇ ਫਿਰ ਉਹ ਗੰਦੀ ਜੀ ਹੋ ਜਾਂਦੀ ਹੈ
ਨਹੀਂ ਉਹ ਉੱਤੇ ਲਾ ਦਿੰਦਾ ਕੋਈ ਨਾ ਉੱਧਰ ਨੂੰ ਭਗਵਾਨ
ਮਾਮੀ ਤੁਹਾਡੀ ਸ਼ਕਲ ਵਿੱਚ ਆ ਰਹੀ ਹੈ
ਇਹਦਾ ਇਹ ਡਿੱਗਦੀ ਹੋਈ ਨਹੀਂ ਚਾਹੇ ਤੁਸੀਂ ਉੱਤੇ ਲਾਵੋ ਚਾਹੇ ਨਾ ਲਾਵੋ
ਕੋਈ ਨਾ ਮੇਰੇ ਤਾਂ ਬਾਲ ਵੀ ਕਿੰਨੇ ਪੈ ਸੁੱਤੀ ਪਈ ਸੀ
ਮੈਂ ਨਹੀਂ ਪਤਾ
ਕਿਉਂਕਿ ਜਿਹੜੀ ਆਹ ਚੀਜ਼ ਆ ਦੇ ਆਹ ਚੀਜ਼ ਜਾ ਕੇ ਗੋਹੇ ਦੇ ਵਿੱਚ ਐ ਫਸ ਜਾਂਦੀ ਹੈ ਪਕੜ ਕਰਦੀ ਹੈ ਇਹ ਗੋਹੇ ਨੂੰ।
ਮਾਮੀ ਕੱਲੀ ਸ਼ਕਲ ਸ਼ਕਲ ਹੀ ਆ ਰਹੀ ਸੀ
ਇਹ ਡਿੱਗਦੀ ਨਹੀਂ ਹੈਗੀ ਯਾਰ।
ਇਹਦੇ ਵਿੱਚ ਤਾਂ ਹੀ ਟੋਏ ਪਾਏ ਹੋਏ ਨੇ ਉਹਨਾਂ ਨੇ।
ਮਾਮੀ ਨੂੰ ਵਿੱਚ ਲਈ ਉਹਦੇ ਕੱਪੜੇ ਨਹੀਂ ਸਹੀ
ਨਹੀਂ ਮਾਮੀ ਦੀ- ਮਾਮੀ ਹੁਣ ਵਿੱਚ ਆਈ ਹੈ।
ਨਾਲੇ ਇਹ ਕਿਹੜਾ ਆਹ ਮਿੱਟੀ ਦੀ ਹੈ ਕਿ ਪੈਰ ਤੇ
ਮਾਮੀ ਉੱਥੇ ਤਾਂ ਸਹੀ ਬੈਠੀ ਸੀ। ਮੈਂ ਫੋਨ
ਠੀਕ ਆ ਹੁਣ
ਹਾਂ ਹਾਂ ਸਹੀ ਹੈ। ਆ ਲਾ ਚੰਦ ਸੂਰਜ ਲਾ।
ਇੱਕ ਮਿੰਟ ਹੱਥ ਕਾਕੇ ਹਟ ਜਾ ਭਾਈ।
ਚਲਾ ਉਹ ਬੋਡੀ ਪੂਰੀ ਕਰ ਦੇ ਪਹਿਲਾਂ।
ਕੋਈ
ਇਹ ਆਏ ਹੋਣਗੇ ਹਨਾ?
ਨਹੀਂ।
ਆਏ ਹੋਣਗੇ।
ਪੁੱਠੇ ਕਿਉਂ ਲਾਏਂਗੀ
ਏ ਪੁੱਠੇ ਫੜ ਲੈ ਤੈਂ ਉਰੇ ਫੜਾ। ਆਏ ਹੋਣਗੇ ਫਿਰ।
ਲੈ ਉਹ ਚੱਕ ਤੇਰੀਆਂ। ਲਿਆ ਹੁਣ
ਕਿਹੜੀ ਉਹ ਕਿੱਥੇ ਅਗਲੇ ਪਾਸੇ ਲਾ ਦੇ
ਪ੍ਰੀਤੀ ਨੂੰ ਪ੍ਰੀਤੀ
ਹਮ।
ਇਹ ਆਏ ਠੀਕ ਹੈ ਨੰਦ ਜੱਗੀ
ਹਾਂ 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 ਠੀਕ ਆ
ਵਾਂਟ ਮੋਰ ਗੋਹਾ
ਇਹਦੀ ਯਾਰ ਨੰਗੇ ਪੈਰੀ ਜੱਟ ਨੂੰ ਲੱਗੀਆਂ ਮੌਕਾ ਨਾ ਫਿਰ ਪਤਾ ਲੱਗੂ ਤੈਨੂੰ।
ਲੈ ਲੈ ਭਾਈ ਵੀਡੀਓ ਬਣ ਰਹੀ ਚੁੱਪ ਕਰ ਜਾ। ਚੁੱਪ ਕਰ ਰੱਖੀ ਆ।
ਲੱਗੀ ਕੀ ਲੱਗੀਆਂ
ਉਹ
ਮੋਟਾ ਮੀਨਜ਼
ਬੋਕਾਂ ਕਿੰਦੀਆਂ
ਦਿਮਾਗ ਹਿਲਾਉਣ ਲੱਗਾ
ਪੋਟੀਆਂ ਟਟੀਆਂ
ਨਰਿੰਦਰ ਇੱਕ ਤਾਰਾ ਇੱਥੇ ਲਾ ਦੇ।
ਫਿਰ ਫੇਰ ਛਾਲ ਮਾਰਨੀ ਹੈ।
ਉਦੋਂ ਮਾਰ ਕਾਕੇ ਉੱਥੋਂ ਮਾਰ
ਉਧਰੋਂ ਦੇਖੀ ਖਾਲੀ ਜਗ੍ਹਾ ਇਧਰੋਂ ਬਾਹਰ
ਕਿਉਂ? ਤੂੰ ਮਾਰ ਉਹਦੀ ਜਗ੍ਹਾ ਤੇ ਚੜ ਕੇ।
ਖੜ ਦੇ ਤਾਰਿਆਂ ਨਾਲ ਭਰ ਦੇ ਇੱਕ ਤਾਰਾ ਇੱਥੇ ਲਾ ਦੇ।
ਮੈਂ ਨਹੀਂ ਮਾਰਨੀ। ਜਾਨ ਬਹੁਤ ਪਿਆਰੀ ਹੈ।
ਤਾਰਿਆਂ ਨਾਲ ਭਰ ਦਿਆਂ
ਇਹਦਾ ਮੋਟਰ ਬਣਾਉਣਾ ਕੁਝ ਤਾਰੇ ਘੱਟ ਨੇ ਮੋਟਰ ਵਿੱਚ ਵਾਲੇ
ਅੱਧਾ ਡਿਜ਼ਾਈਨ ਬਣਾਉਣੇ ਤਾਰਿਆਂ ਨਹੀਂ ਖੜਦਾ ਰੁਕ ਜਾ ਘੱਟ ਨਹੀਂ ਰਹਿੰਦੇ
ਅੰਮਾ ਉਹ ਬਣਾ ਲਿਓ। ਕਿਆ ਹੁੰਦੇ ਨੇ ਗੋਲਾ ਬਣਾ ਦਿਓ।
ਦੂਆ ਟੱਬ ਕਿੱਥੇ ਆ ਆਪਣਾ?
ਉਹ ਸਰਬਜੀਤ ਲਗਾਈ ਹੋਈ ਆ ਮੰਗਲਾ ਤਾਂ।
ਆ ਜੀ ਆਪੇ ਫੜਾ ਦੂ ਹੁਣ
ਲੈ ਬਰਾਬਰ
ਜਿਵੇਂ ਪਿਛਲੀ ਵਾਰੀ ਆਪਾਂ ਗੋਲੇ ਜਿਹੇ ਬਣਾਏ ਸੀ ਉਵੇਂ ਬਣਾ ਲਓ।
ਮੰਮਾ ਉਹਨਾਂ ਦਾ ਮੋਟਾ ਹੈ।
ਲਾ ਦੇ।
ਆਏ ਜਿਨ੍ਹਾਂ ਦਾ
ਉਹ ਲਾ ਕਰਤਾ।
ਆ ਤਾਰਿਆਂ ਨਾਲ ਭਰ ਦੇ।
ਸਵਾਲ ਲਾ ਕੇ ਪਟਾ
ਤਾਈ ਤੇ ਗਿਆ ਉਹ ਕਰਤਾ ਪਟਾਕਾ
ਲੱਗੀ ਇਹਦੇ ਥੱਲੇ ਗੋਲੇ ਜਿਹੇ ਬਣਾ ਦੇ
ਖੜ ਜਾ ਖੜ ਜਾ ਇੱਕ ਥੋੜਾ ਜਿਹਾ ਤੂੰ ਲਵੇ ਲਵੇ ਲਾ ਤਾਰੇ ਤੂੰ ਸਪੇਸ ਕਿੰਨੀ ਦਿੱਤੀ ਹੈ ਤਾਰਿਆਂ ਨੂੰ ਉਹ ਭਰਨੀ ਹੈ ਜਗ੍ਹਾ।
ਇੱਥੇ ਤਾਰੇ ਵਧੀਆ ਲੱਗਦੇ
ਲਾ ਲਾ ਉਹ ਤਾਰੇ ਨੂੰ ਤਾਂ ਸੋਹਣੀ ਬਹੁਤ ਲਾਉਣੇ
ਜੇ ਸਾਰੇ ਆ ਜਾਣ ਮੈਂ ਕੂਦ ਗਿਆ ਬੋਤਲ ਮਾਰ ਫਿਰ ਨੱਚੀ ਆਣਗੇ।
ਨਾ ਤਾਂ ਲਾ
ਤਾਰੇ ਨਾਲ ਨਾਲ ਲਾ ਕੇ ਲਾ ਨਹੀਂ ਨਹੀਂ ਫਿਰ ਹੁਣ ਭਰ ਦੇ ਬਸ ਹੁਣ ਤਾਂ ਤਾਰੇ ਇੱਥੇ ਲਾ ਦੇ
ਅੰਮੀ ਕਹਿੰਦੀ ਗੈਪ ਪਾ ਦੇ। ਇਹਦੀ ਭਰਾ ਬਾਹਰ ਇੱਕੋ ਹੀ ਰਹੂਗੀ ਫਿਰ
ਖੜ ਜਾ ਉਹੀ ਸੋਚ ਰਹੀ ਹਾਂ ਵੀ ਥੱਲੇ ਵੀ ਕੱਢਦਾ ਇੱਕ। ਇੱਥੋਂ ਭਰ ਦੇ ਕੋਈ ਨਾ।
ਨਹੀਂ
ਇਹਦੇ ਦੋ ਬਣਾ ਲਿਆ ਉੱਥੇ
ਬੱਬੂ ਨਾਲ ਮੈਂ ਕਿਹਾ ਮੈਂ ਕਿਹਾ ਪੈਨਸਲ ਨਾਲ ਡਰਾ ਕਰ ਲੈਂਦੇ ਆ
ਪਤਾ ਨਹੀਂ ਕਿਹੜੇ ਕਿਹੜੇ ਡਿਜ਼ਾਈਨ ਬਣਾਈ ਜਾਂਦੇ ਨੇ।
ਕੋਈ ਨਾ ਕੋਈ ਨਾ ਨਹੀਂ ਸੋਹਣੀ ਬਣ ਗਈ। ਇੱਥੇ ਭਰ ਦਿੰਦੇ ਤਾਰੇ ਨਾਲ ਇੱਧਰ ਨੂੰ ਕਰ ਦਿੰਦੇ ਕੋਈ ਨਾ
ਮੰਮਾ ਆ ਜਿਹੜਾ।
ਆਏ ਬਣਾ ਦੇ ਜੱਗੀ ਇਹ ਜੱਗੀ ਇਹ ਆਏ ਜੇ ਬਣਾ ਦੇ ਆਏ।
ਹਾਂ।
ਨੱਚਦੀ ਜੇ ਹੁੰਦੀ।
ਨੱਚਣ ਲਾ।
ਪਿਛਲੀ ਵਾਰੀ ਆਪਾਂ ਐ ਬਣਾਈ ਸੀ ਨਾ।
ਨੱਚਣ ਲਾਤੀ ਆਪਾਂ ਨੇ। ਸਾਂਝੀ ਲਾਉਂਦੇ ਲਾਉਂਦੇ ਆਹ ਕੀ ਕਰਤਾ।
ਗਾਗੇ।
ਚੱਲ ਚੱਲ
ਹਟ ਜਾ
ਲਿਆ।
ਮਾਮੀ ਹੁਣ ਇਹਦਾ ਗੋਲ ਗੋਲ ਚ ਘਰ ਬਣਾ ਦੋ ਇਹਦੇ ਉੱਤੇ। ਹਾਂ ਇਹਦੇ ਗੋਲ ਚ ਘਰ ਬਣਾ ਦੋ।
ਲਓ ਜੀ ਹੁਣ ਸਾਡੀ ਸਾਂਝੀ ਤਿਆਰ ਹੈ। ਠੀਕ ਹੈ ਲੱਗ ਚੁੱਕੀ ਹੈ। ਇਹ ਮੁੱਲ ਦੀ ਸਾਂਝੀ ਹੈ ਉੱਪਰ ਕਰਕੇ ਕਰ ਉੱਪਰ ਕਰਕੇ ਹੱਥ ਗੋਹੇ ਵਾਲੇ।
ਹੱਥ ਹੱਥ ਐ
ਤੇ ਸ਼ਹਿਰ 'ਚ ਰਹਿਣ ਵਾਲੇ ਵੀ ਗੋਹੇ ਨੂੰ ਹੱਥ ਪਾ ਸਕਦੇ ਨੇ। ਇਹ ਅਸੀਂ ਪਿੰਡਾਂ ਵਾਲਿਆਂ ਨੂੰ ਦਿਖਾਇਆ ਵੀ ਸੀ। ਖੜ ਜਾ। ਤੇਰੀ ਭੈਣ ਨੂੰ ਤੇਰੀ ਨੂੰ ਚੋਰ। ਇੱਕ ਸਾਡਾ ਜਮੂਰਾ ਇਹ ਬੜਾ ਦੁਖੀ ਕਰਦਾ। ਇਹ ਕੁਲਵਿੰਦਰ ਵਿਚਾਲੇ ਲਾ ਕੇ ਨਾਲ ਵਾਲਾ ਇਹ ਪੁੱਠਾ ਲੱਗਦਾ
ਭੈਣ ਉਰੀ ਹੈ ਕਿ ਸੱਚੀ ਨਹੀਂ ਚੋਰ ਲਾਏ ਆ।
ਉੱਥੇ ਦਾ ਲਾ ਲਾ
ਇਹਦਾ ਤੈਨੂੰ ਐਂ ਦੀਦਾ ਵੀ ਰੰਗ ਹੋਇਆ ਹੋਇਆ ਹੈਗਾ ਅੰਨਿਆਂ ਵਾਂਗੂ ਫਿਰਦੀਆਂ ਤੂੰ ਹੈਂ।
ਨੋ
ਫੇਰ ਹਿੱਲ ਗਈ ਤੇਰੀ ਮਾਂ ਹਿੱਲ ਗਈ।
ਮੰਮਾ ਹਿੱਲ ਗਏ ਤੁਸੀਂ ਅੱਜ ਹੋਰ ਲਾ ਇੱਥੇ ਗੋਹਾ ਬਾਬਾ।
ਉਹ ਬੁੱਝੜੋ ਉੱਥੇ ਤਾਂ ਲਾ ਦੋ। ਜਗ੍ਹਾ ਤਾਂ ਖਾਲੀ ਛੱਡੀ ਪਈ ਆ ਤੁਸੀਂ ਨੇ
ਕਿੱਥੇ?
ਕਿੱਥੇ?
ਕਿੱਥੇ
ਉਹ
ਆ ਉਰੇ ਤਾਂ ਲਾ ਦੋ ਤਾਰੇ।
ਹਾਂ ਲਾ ਦੇ ਕੁਲਵਿੰਦਰ ਬਸ ਆ ਲਾ ਦੇ। ਬਸ ਉਹ ਨਾਮ ਨਹੀਂ ਕੋਈ ਚਲੋ
ਪੈਰ ਨੱਪ ਨੱਪ ਕੇ ਲਾਇਓ।
ਬੇਅਕਲਾ
ਜੱਗੀ।
ਥੱਲੇ ਨਾ ਘੱਟ ਪੈਣ।
ਬੇ
ਤੈਨੂੰ ਬੁਲਾਵਾਂ? ਥੋੜੀ ਬੇਇੱਜ਼ਤੀ ਕਰੀ ਜਾਂਦਾ।
ਕੀ ਹੋ ਗਿਆ
ਬੇ
ਹੁਣ ਸਾਰੀ ਲਾਤੀ ਹੁਣ ਕਹਿਣਾ ਕਹਿੰਦਾ ਬੇਅਕਲ ਉਹ ਤੇਰੇ ਵੀ ਕਿੱਲ ਹੋਏ ਪੈਣ ਲੱਗ ਕਿੱਦਾਂ।
ਬੇਅਕਲਾ ਕੋਈ ਨਾ ਕੱਢ ਦੂੰ ਬਾਅਦ ਚੋਂ ਪਹਿਲਾਂ ਆ ਲਾ ਲੈ ਉਰੇ
ਆਹ ਗੋਇਆ ਵਾਲੇ ਹੱਥ ਚੱਲ।
ਆ ਗਿਆ ਤੂੰ ਕਰ ਦੇ ਗੱਲ
ਕੀ ਲਾਉਣਾ?
ਉਹਦੇ ਵੀ ਤਾਰੇ ਲਾ ਦਿੰਦੇ ਬਸ।
ਮੈਂ ਕਹਿੰਦੀ ਸਕਰਬ ਕਰ ਦੇ ਨਾਲੇ ਗਲੋ ਦੇ
ਬਸ ਕੋਈ ਨਹੀਂ ਲਾ ਦੇ ਬਸ ਬਚਾ ਬਚਾ ਕੇ ਦਿਖਦੇ ਨਹੀਂ ਹੈਗੇ ਬਾਹਰ ਗੋਹੇ ਦਾ।
ਆ ਗਈ ਆ ਗਈ ਆ ਗਈ।
ਕਰ ਲੈ ਕਰ ਲੈ ਕੱਪੜੇ ਕਿਸੇ ਕਰ ਲੈ।
ਹਟ ਜਾ ਕਰ।
ਉਹ ਤੇਰਾ ਪਾਪਾ ਆਉਂਦਾ ਗਾ ਦੇਖੀ
ਠਹਿਰ ਕੇ
ਠੀਕ ਆ ਬਸ ਲਾ ਦੇ ਉਹ ਬਣਾਉਣੀ ਆ ਦੀਵਾ ਰੱਖਣ ਨੂੰ ਜਗ੍ਹਾ ਜੀ।
ਹਾਂ ਹਾਂ ਬਣਾ ਦੇ।
ਉਹ ਕਿਵੇਂ ਬਣਾਉਂ
ਐ ਕਰਦੇ ਆ, ਇੱਥੇ ਬਣਾ ਦਿੰਦੇ ਆ। ਇੱਥੇ ਸਪੇਸ ਹੋ ਗਈ ਜਾਂ ਇੱਥੇ ਬਣ ਜੂ।
ਨਾ ਨਾ ਇੱਧਰ ਹੁੰਦੀ ਆ ਜੱਗੀ
ਨਾ ਨਾ ਇੱਧਰ ਬਣਾ ਦਿਓ ਤਾਂ ਸਾਈਡ ਤੇ ਬਸ ਉਰੇ।
ਹਾਂ
ਚਾਰ ਦੇ ਚਾਰ ਦੀ ਹੋਰ ਬਚ ਗਈ ਥੋੜੇ ਜਿਹਾ ਲਾ
ਆ ਫੜ ਇੱਕ ਆ ਗਿਆ
ਖੜ ਜਾ
ਉਰੇ ਖਾਲੀ ਜਿਹੀ ਜਗ੍ਹਾ ਉਰੇ ਲਾ ਦੇ।
ਆ ਫੜ ਇੱਕ ਹੋਰ।
ਹੈਗਾ ਵਾ?
ਹਾਂ, ਪੰਜ ਦੀ ਲਾ ਦੇ।
ਉਹ ਹਾਂ ਜਿਵੇਂ ਆ ਬਣਾਇਆ ਉਵੇਂ ਬਣਾ ਦੋ ਜੀ।
ਹਾਂ ਇੱਥੇ ਕਰ
ਇੱਥੇ ਲਾ ਦਿੰਦੇ ਆ ਇੱਥੇ
ਮੈਂ ਬੇ
ਉਰੇ ਬਣਾ ਉਰੇ ਮੰਮਾ ਥੱਲੇ ਲਾ ਦੋ।
ਉਹ ਤਾਂ ਦੀਵਾ ਰੱਖਣ ਨੂੰ ਬਣਾਵਾਂਗੇ।
ਥੱਲੇ ਲਾ ਦੇ ਫਿਰ। ਉਹ ਚੌਰਸ ਜੀ ਹੋ ਜੂ ਨਾ ਫਿਰ ਤਾਂ।
ਅੱਧੀ ਕੰਧ ਤਾਂ ਹੀ ਖਰਾਬ ਕੀਤੀ ਹੈ।
ਚੱਕ ਚੱਕ। ਲਓ ਜੀ ਹੁਣ ਹੋ ਚੁੱਕੀ ਹੈ ਸਾਂਝੀ ਕੰਪਲੀਟ ਸਾਡੀ ਠੀਕ ਆ ਇੱਧਰ ਮੇਰੇ ਫੇਸ ਤੇ ਕਰ ਕੈਮਰਾ ਬੋਲਣਾ ਵਿੱਚ।
ਹਜੇ ਕਿੱਥੇ?
ਇੱਕ ਸਾਡੇ ਜਵਾਕਾਂ ਨੂੰ ਬੋਲਣ ਦੀ ਬਹੁਤ ਆਦਤ ਆ। ਲਓ ਜੀ ਸਾਂਝੀ ਹੋ ਚੁੱਕੀ ਹੈ ਸਾਡੀ ਤਿਆਰ। ਪਿੱਛੇ ਹੋ ਜਾ। ਇਹਨੂੰ ਤਾਂ ਇਹ ਭੈਣ ਜੀ ਨੇ ਤੇ ਖੜ ਕੇ ਲਾਈ ਐਂ ਕਰਕੇ। ਫੱਟੀ ਤੇ। ਸਾਡਾ ਬੰਦਾ ਮਦਰਾ ਰਹਿ ਗਿਆ। ਠੀਕ ਹੈ। ਸਾਂਝੀ ਹੋ ਚੁੱਕੀ ਤਿਆਰ। ਸਾਂਝੀ ਨਾਲ ਕਰਦੇ ਆ ਇੱਕ ਫੋਟੋ ਫੋਟੋ ਕਰਦੀ ਹਰਮਨ।
ਸਾਰੇ ਕਰਾ ਲਿਓ। ਮਾਮੀ ਚੁੰਨੀ ਲੈ ਆਏ।
ਨਾ ਬਸ ਮੇਰੀ ਔਰ ਕੁਲਵਿੰਦਰ ਦੀ ਖਿੱਚ ਦੇ। ਬੈਠੇ ਰਹਿੰਦੇ ਹੁਣ ਕੁਲ ਆ ਕੁਲਵਿੰਦਰ ਲੈਣ ਬਾਈ ਔਰ ਆ ਦੀਵੇ ਵਾਸਤੇ ਬਣਾਈ ਬਣੇ ਮੈਨੂੰ ਬਣਾਉਣਾ ਨਹੀਂ ਆਉਂਦਾ ਵਾ।
ਹਾਂ ਹਾਂ
ਇੱਥੇ ਬਣਾਉਣਾ ਆਉਂਦਾ ਉਹ ਐ
ਬਣਾ ਮਾ- ਮਾਮੀ ਤੋਂ ਬਣਵਾ ਲਓ ਹੁਣ।
ਡੂੰਗਾ ਤੇ ਕਰ ਦੇ ਬਸ। ਆਏ ਹਾਂ ਆਏ ਕਰ ਦੇ।
ਥੱਲੇ ਡਿੱਗੂਗਾ ਨਾ ਕਿਤੇ ਮੂੰਹ ਤੇ ਆ ਕੇ ਪਵੇ।
ਚੱਲ ਟੇਕ ਦੋ।
ਕਰ ਦੇਗਾ ਥੋੜਾ ਜਿਹਾ ਹੋਰ ਪਰੇ ਹਟ ਪਰੇ ਹਟ ਮੈਂ ਕਰਾਂ ਲੋਟ
ਲੈ ਲੈ ਹਰਮਨ ਫੋਟੋ ਖਿੱਚੀ ਸਾਡੀ ਬਸ ਐਂ ਐਂ ਖਿੱਚ ਲਈ ਬਸ ਲੈ ਕੱਟ ਦਾਂਗੇ ਹਾਂਜੀ ਸਾਂਝੀ ਹੋ ਚੁੱਕੀ ਕੰਪਲੀਟ ਸਾਰਿਆਂ ਨੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ ਲਾਈਕ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਸਾਂਝੀ ਕਿੱਦਾਂ ਦੀ ਲੱਗੀ।
ਪਹਿਲਾਂ ਲੋਟ ਤੇ ਕਰਾ ਲੋਟ ਤੇ ਬੋਲੋ।
ਧੰਨਵਾਦ ਜੀ ਬਾਏ ਬਾਏ।
ਕੈਮਰਾਮੈਨ ਦਾ ਫੋਨ ਦਿਖਾਇਆ ਅੱਜ।
ਅੱਛਾ।